ਕੋਈ ਕੰਦਾ ਨਾ ਕਿ ਤੇਰੀ ਕਿਸਮਤ ਖਰਾਬ ਹੈ ਤੇ ਤੁਸੀਂ ਨਹੀਂ ਕਹਿੰਦਾ ਮੇਰੀ ਕਿਸਮਤ ਖਰਾਬ ਹੈ ਤੁਸੀਂ ਕਹਿੰਦਾ ਨਹੀਂ ਮੇਰੀ ਕਿਸਮਤ ਬਹੁਤ ਵਧੀਆ ਹੈ ਮੈਂ ਆਪਣੇ ਮਾਲਕ ਦੇ ਕੋਲ ਬੈਠਾ ਹਾਂ ਆਪਣੇ ਗੁਰੂ ਦੇ ਵਿਸ਼ਵਾਸ ਰੱਖਿਆ ਕਰੋ ਤੁਹਾਡੀ ਜ਼ਿੰਦਗੀ ਬਾਰੇ ਕੋਈ ਤੁਹਾਨੂੰ ਗਲਤ ਕਿਵੇਂ ਬੋਲ ਸਕਦਾ ਤੁਹਾਡੀ ਜ਼ਿੰਦਗੀ ਬੜੀ ਸੋਹਣੀ ਹੈ ਤੁਸੀਂ ਬਹੁਤ ਵਧੀਆ ਹੋ ਗੁਰੂ ਨੇ ਤੁਹਾਡੀ ਬਾਹ ਫੜੀ ਹੋਈ ਹੈ ਕਦੇ ਨਾ ਭੁੱਲਿਆ ਕਰੋ ਕਿ ਜਿੱਥੇ ਦੁਨੀਆ ਸਾਥ ਨਹੀਂ ਦਿੰਦੀ ਉਥੇ ਤੁਹਾਡਾ ਮਾਲਕ ਸਾਖਸ਼ਾਤ ਪ੍ਰਤੱਖ ਰੂਪ ਦੇ ਵਿੱਚ ਤੁਹਾਡੇ ਨਾਲ ਹੀ ਬੈਠਾ ਹੁੰਦਾ ਹੈ ਸੁਪਤ ਦੇਵੀ ਆਪਣੀ ਜ਼ਿੰਦਗੀ ਬਾਰੇ ਗਲਤ ਨਹੀਂ ਬੋਲਣਾ ਹਾਲਾਤ ਉੱਪਰ ਥੱਲੇ ਹੁੰਦੇ ਹੀ ਰਹਿੰਦੇ ਸਭ ਦੇ ਹੁੰਦੇ ਆ ਸਮਾਂ ਆਣਾ ਚੱਲ ਵੀ ਜਾਣਾ ਐ ਨਾ ਸਮਝਿਆ ਕਰੋ ਕਿ ਜਿਹੜੇ ਹਾਲਾਤ ਪੈ ਗਿਆ ਹਮੇਸ਼ਾ ਲਈ ਇੱਦਾਂ ਹੀ ਰਹਿਣੇ ਆ ਮਾਲਕ ਨੇ ਬੜੀ ਜਲਦੀ ਸਮਾਂ ਬਦਲਣਾ ਦੇਖਣਾ ਤੁਹਾਡਾ ਮਜ਼ਬੂਤ ਰਿਹਾ ਕਰੋ ਖੁਸ਼ ਰਿਹਾ ਕਰੋ ਕਿ ਤੁਹਾਡਾ ਗੁਰੂ ਤੁਹਾਡੇ ਨਾਲ ਹੈ ਸੋ ਮਾਲਕ ਤੇ ਭਰੋਸਾ ਰੱਖਿਆ ਕਰੋ ਤੇ ਹਮੇਸ਼ਾ ਸਵੇਰੇ ਉੱਠ ਕੇ ਸ਼ੁਕਰਾਨਾ ਕਰਿਆ ਕਰੋ ਕਿ ਬੜੀ ਸੋਹਣੀ ਜ਼ਿੰਦਗੀ ਦਿੱਤੀ ਮੇਰੇ ਮਾਲਕਾ ਤੁਸੀਂ ਮੈਨੂੰ ਮੈਂ ਤੁਹਾਡਾ ਹਰ ਪਲ ਹਰ ਘੜੀ ਸ਼ੁਕਰਾਨਾ ਕਰਦਾ ਸ਼ੁਕਰਾਨਾ ਕਰਦੇ ਰੋ ਦੇਖਣਾ ਤੁਹਾਡੀ ਜ਼ਿੰਦਗੀ ਆਪਣੇ ਆਪ ਹੀ ਬਦਲਣੀ ਸ਼ੁਰੂ ਹੋ ਜੇਗੀ ਜਿੰਨਾ ਤੁਸੀਂ ਆਪਣੇ ਬਾਰੇ ਚੰਗਾ ਬੋਲੋਗੇ ਨਾ ਜਿੰਨਾ ਤੁਸੀਂ ਆਪਣੀ ਜ਼ਿੰਦਗੀ ਬਾਰੇ ਚੰਗਾ ਸੋਚੋਗੇ ਉਨਾ ਚੰਗਾ ਹੋਣ ਲੱਗੇਗਾ ਆਪੇ ਦੁਨੀਆ ਦੀ ਕਦੇ ਪਰਵਾਹ ਨਹੀਂ ਕਰਨੀ ਜਿੰਨੀ ਦੇਰ ਤੱਕ ਗੁਰੂ ਨੇ ਬਾਹ ਫੜੀ ਹੋਈ ਨਾ ਕੋਈ ਵੀ ਤੁਹਾਡਾ ਕੁਝ ਵੀ ਨਹੀਂ ਜੇ ਵਿਗਾੜ ਸਕਦਾ ਇਹ ਗੱਲ ਯਾਦ ਰੱਖਣਾ ਭਾਵੇਂ ਫਿਰ ਉਹ ਦੁਨੀਆ ਸਮਾ ਹਾਲਾਤ ਹੈ ਘੜੀ ਹੈ ਜੋ ਮਰਜੀ ਹੈ ਤੁਹਾਡਾ ਕੋਈ ਵਾਲ ਵੀ ਨਹੀਂ ਦੇ ਵਿੰਗਾ ਕਰ ਸਕਦਾ ਕਿਉਂਕਿ ਤੁਹਾਡੇ ਮਹਾਰਾਜ ਜੀ ਤੁਹਾਡੇ ਨਾਲ ਬੈਠੇ ਆ